ਮੇਰਾ ਨਾਮ ਅਸ਼ੋਕ ਕੁਮਾਰ ਭੁੱਟੋ ਹੈ। ਮੇਰੀ ਵਾਈਫ ਐਮਸੀ ਹੈ ਵਾਰਡ ਨੰਬਰ 9 ਤੋਂ। ਔਰ ਮੈਂ ਅੱਜ ਫਾਟਕ ਬੰਦ ਹੋਣ ਦੇ ਕਾਰਨ ਮੈਂ ਕਿਹਾ ਚਲੋ ਬੱਸ ਸਟੈਂਡ ਨੂੰ ਮੈਂ ਇੱਧਰ ਨੂੰ ਨਿਕਲ ਜਾਣਾ, ਤੇ ਮੇਰੀ ਗੱਡੀ ਖਰਾਬ ਸੀ, ਉੱਥੇ ਮੈਂ ਗੱਡੀ ਠੀਕ ਕਰਾ ਕੇ ਤੇ ਮੈਂ ਉਹਨੂੰ ਆ ਗਿਆ। ਮਗਰੋਂ ਮੇਰੇ ਮੋਟਰਸਾਈਕਲ ਤੇ ਦੋ ਮੁੰਡੇ ਆਏ ਆ, ਉਹਨਾਂ ਨੇ ਮੇਰੇ ਧੱਫਾ ਮਾਰਿਆ ਧੌਣ ਤੇ, ਤੇ ਮੈਂ ਡਿੱਗ ਚੱਲਿਆ ਸੀਗਾ ਤੇ ਚੈਨੀ ਮੇਰੀ ਤੋੜ ਕੇ ਲੈ ਗਏ ਉਹ।
ਕਾਹਦੇ ਤੇ ਸੀ ਤੁਸੀਂ?
ਮੈਂ ਐਕਟਿਵਾ ਤੇ ਸੀ।
ਤੇ ਉਹ ਮੁੰਡੇ ਮੋਟਰਸਾਈਕਲ ਤੇ?
ਉਹ ਮੋਟਰਸਾਈਕਲ ਤੇ ਸੀ।
ਨੰਬਰ ਨਹੀਂ ਨੋਟ ਕੀਤਾ ਉਹਨਾਂ ਦਾ?
ਨੰਬਰ ਮੈਂ ਡਿੱਗ ਹੀ ਪਿਆ, ਮੈਂ ਆਪਣਾ ਬੜੀ ਮੁਸ਼ਕਲ ਬਚਾਇਆ ਉੱਥੇ।
ਚੈਨੀ ਕਿੰਨੇ ਕੁ ਤੋਲੇ ਦੀ?
5, 5.5 ਤੋਲੇ ਦੀ ਚੈਨੀ।
ਸਾਢੇ ਪੰਜ। ਕਿੰਨੀ ਕੁ ਕੀਮਤ ਹੋਏਗੀ ਉਹਦੀ?
ਉਹਦੀ ਤਕਰੀਬਨ 5 ਲੱਖ ਤੋਂ ਉੱਪਰ ਹੀ।
ਤੇ ਪੁਲਿਸ ਨੂੰ ਮੌਕੇ ਤੇ ਸੂਚਨਾ?
ਮੈਂ ਉਸੇ ਵੇਲੇ ਬੱਸ ਸਟੈਂਡ ਤੋਂ ਮਗਰ ਪੈ ਕੇ ਪਹਿਲਾਂ ਮੈਂ ਆਪਣੇ ਦੋਸਤਾਂ ਨੂੰ, ਕਾਰ ਬਾਜ਼ਾਰ ਵਾਲਿਆਂ ਨੂੰ ਦੱਸਿਆ। ਉੱਥੋਂ ਫਿਰ ਮੈਂ ਇੱਕ ਵਿਨੋਦ ਹੈ ਥਾਣੇਦਾਰ, ਉਹਨੂੰ ਫੋਨ ਕੀਤਾ। ਫਿਰ ਮੈਂ ਸਿਟੀ ਚਲ ਗਿਆ, ਉੱਥੇ ਜਾ ਕੇ ਉਹਨਾਂ ਦੇ ਨਾਲ ਬੰਦੇ ਆਏ ਆ, ਇੱਥੇ ਕੈਮਰੇ ਚੈੱਕ ਕੀਤੇ ਆ, ਉਹਨਾਂ ਦੇ ਵਿੱਚ ਮੇਰੇ ਮਗਰ ਲੱਗੇ ਦੋ ਮੁੰਡੇ, ਉਹ ਵਿੱਚ ਕੈਮਰੇ 'ਚ ਆਏ ਆ। ਹਾਂਜੀ।
ਮੂੰਹ ਬੰਨੇ ਦੇ ਸੀ, ਖੁੱਲੇ ਸੀ?
ਨਹੀਂ, ਇੱਕ ਨੇ ਟੋਪੀ, ਜਿਹੜਾ ਜਿਹਨੇ ਪਿੱਛੋਂ ਮਾਰੀ ਉਹ ਟੋਪੀ ਪਾਈ ਦੀ ਸੀ ਪਿੱਛੇ, ਇੱਕ ਗੋਰਾ ਜਿਹਾ ਮੁੰਡਾ ਸੀ ਮੋਟਰਸਾਈਕਲ ਚਲਾਉਣ ਡਿਆ ਜਿਹੜਾ।
ਤੁਸੀਂ ਕੌਂਸਲਰ ਦਾ ਸਾਰਾ ਕੰਮ ਕਰਦੇ ਹੋ, ਮਤਲਬ ਵਾਈਫ ਤੁਹਾਡੇ ਕੌਂਸਲਰ ਹੈ, ਕੰਮ ਤੁਸੀਂ ਕਰਦੇ ਹੋ ਸਾਰਾ?
ਹਾਂਜੀ, ਹਾਂਜੀ।
ਕਦੀ ਸ਼ਹਿਰ 'ਚ ਦੇਖੇ ਨਹੀਂ ਆ ਮੁੰਡੇ? ਤੁਸੀਂ ਤਾਂ ਘੁੰਮਦੇ ਰਹਿੰਦੇ ਹੋ।
ਨਹੀਂ, ਮੈਨੇ ਕਦੀ ਇਹ ਖਿਆਲ ਹੀ ਨਹੀਂ ਕੀਤਾ ਸੀ। ਇਹ ਜਦੋਂ ਦੀ ਸਰਕਾਰ ਹੈ ਬਣੀ ਦੀ ਹੈ, ਘਟੀਆ ਸਰਕਾਰ ਹੈ, ਇਹਨੇ ਬੇੜਾ ਹੀ ਗਰਕ ਕਰ ਛੱਡਿਆ ਇਹਨਾਂ ਨੇ। ਗਰੀਬ।
ਕਿੱਧਰ ਨੂੰ ਗਏ ਉਹ, ਚੈਨੀ ਖੋਹ ਕੇ ਕਿੱਧਰ ਨੂੰ ਗਏ?
ਇਹ ਬੱਸ ਸਟੈਂਡ ਵੱਲ ਨੂੰ ਬਾਈਪਾਸ ਤੋਂ।
ਤੇ ਫਿਰ ਪੁਲਿਸ ਨੇ ਕੈਮਰੇ ਕੁਮਰੇ ਨਹੀਂ ਚੈੱਕ ਕੀਤੇ ਲਾਗੇ ਸ਼ਾਗੇ?
ਨਹੀਂ, ਹੁਣ ਕਰਕੇ ਗਏ ਆ।
ਹਾਂ, ਆਇਆ ਕੁਛ?
ਆਏ ਆ, ਉਹਦੇ ਵਿੱਚ ਫੋਟੋ ਆਈਆਂ ਉਹਨਾਂ ਦੀਆਂ।
ਫੋਟੋ ਆਈ ਹੈ?
ਹਾਂਜੀ।
ਕੀ ਚੈਨੀ ਖੋਹੰਦੇ ਮੰਗ ਫੋਟੋ ਆਈ?
ਨਹੀਂ, ਮੇਰੇ ਮਗਰ ਲੱਗੇ ਦੇ।
ਪਿੱਛੇ ਲੱਗੇ ਦੇ?
ਹਾਂਜੀ।
ਕੀ ਹੁਣ ਪੁਲਿਸ ਨੂੰ ਕੀ ਕੰਪਲੇਂਟ ਦਿੱਤੀ?
ਦੇਖੋ, ਮੈਂ ਕਹਿੰਦਾ ਮੇਰੇ ਨਾਲ ਤਾਂ ਜੋ ਹੋ ਗਿਆ, ਪਰ ਲੋਕਾਂ ਦਾ ਰਾਜੀ ਹੋਣਾ ਚਾਹੀਦਾ ਏ।
ਕੀ ਮੰਗ ਕੀ ਕਰਦੇ ਹੋ?
ਮੰਗ ਕਰਦੇ ਆ ਵੀ ਮੈਨੂੰ ਇਨਸਾਫ ਦਿੱਤਾ ਜਾਏ ਤੇ ਇਹ ਅੱਗੇ ਤੋਂ ਕਿਸੇ ਨਾਲ ਨਾ ਹੋਏ।
ਦਿਨ ਦਿਹਾੜੇ ਏਦਾਂ ਵਾਰਦਾਤ
ਤੇ ਦਿਨ ਦਿਹਾੜੇ ਜੇ ਇਹ ਕੰਮ ਹੋਣ ਲੱਗ ਪਿਆ ਤਾਂ ਸਮਝ ਲਓ ਕਿ ਗੁਰਦਾਸਪੁਰ ਦਾ ਬੇੜਾ ਗਰਕ ਹੋਣਾ ਹੀ ਹੋਣਾ। ਹੁਣ ਜਿੰਨਾ ਚਿਰ ਇਹ ਸਰਕਾਰ ਰਹੇਗੀ, ਬੇੜਾ ਗਰਕ। ਕਿਤੇ ਗੋਲੀਆਂ ਚੱਲਣ ਡਈਆਂ, ਕਿਤੇ ਚੈਨੀਆਂ, ਕਿਤੇ ਜਨਾਨੀਆਂ ਨਹੀਂ ਗੀਆਂ ਸੁਰੱਖਿਅਤ। ਮੇਰਾ ਨਾਮ ਅਸ਼ੋਕ ਕੁਮਾਰ ਭੁੱਟੋ ਹੈ। ਮੇਰੀ ਵਾਈਫ ਐਮਸੀ ਹੈ ਵਾਰਡ ਨੰਬਰ 9 ਤੋਂ। ਔਰ ਮੈਂ ਅੱਜ ਫਾਟਕ ਬੰਦ ਹੋਣ ਦੇ ਕਾਰਨ ਮੈਂ ਕਿਹਾ ਚਲੋ ਬੱਸ ਸਟੈਂਡ ਨੂੰ ਮੈਂ ਇੱਧਰ ਨੂੰ ਨਿਕਲ ਜਾਣਾ, ਤੇ ਮੇਰੀ ਗੱਡੀ ਖਰਾਬ ਸੀ, ਉੱਥੇ ਮੈਂ ਗੱਡੀ ਠੀਕ ਕਰਾ ਕੇ ਤੇ ਮੈਂ ਉਹਨੂੰ ਆ ਗਿਆ। ਮਗਰੋਂ ਮੇਰੇ ਮੋਟਰਸਾਈਕਲ ਤੇ ਦੋ ਮੁੰਡੇ ਆਏ ਆ, ਉਹਨਾਂ ਨੇ ਮੇਰੇ ਧੱਫਾ ਮਾਰਿਆ ਧੌਣ ਤੇ, ਤੇ ਮੈਂ ਡਿੱਗ ਚੱਲਿਆ ਸੀਗਾ ਤੇ ਚੈਨੀ ਮੇਰੀ ਤੋੜ ਕੇ ਲੈ ਗਏ ਉਹ।
ਕਾਹਦੇ ਤੇ ਸੀ ਤੁਸੀਂ?
ਮੈਂ ਐਕਟਿਵਾ ਤੇ ਸੀ।
ਤੇ ਉਹ ਮੁੰਡੇ ਮੋਟਰਸਾਈਕਲ ਤੇ?
ਉਹ ਮੋਟਰਸਾਈਕਲ ਤੇ ਸੀ।
ਨੰਬਰ ਨਹੀਂ ਨੋਟ ਕੀਤਾ ਉਹਨਾਂ ਦਾ?
ਨੰਬਰ ਮੈਂ ਡਿੱਗ ਹੀ ਪਿਆ, ਮੈਂ ਆਪਣਾ ਬੜੀ ਮੁਸ਼ਕਲ ਬਚਾਇਆ ਉੱਥੇ।
ਚੈਨੀ ਕਿੰਨੇ ਕੁ ਤੋਲੇ ਦੀ?
5, 5.5 ਤੋਲੇ ਦੀ ਚੈਨੀ।
ਸਾਢੇ ਪੰਜ। ਕਿੰਨੀ ਕੁ ਕੀਮਤ ਹੋਏਗੀ ਉਹਦੀ?
ਉਹਦੀ ਤਕਰੀਬਨ 5 ਲੱਖ ਤੋਂ ਉੱਪਰ ਹੀ।
ਤੇ ਪੁਲਿਸ ਨੂੰ ਮੌਕੇ ਤੇ ਸੂਚਨਾ?
ਮੈਂ ਉਸੇ ਵੇਲੇ ਬੱਸ ਸਟੈਂਡ ਤੋਂ ਮਗਰ ਪੈ ਕੇ ਪਹਿਲਾਂ ਮੈਂ ਆਪਣੇ ਦੋਸਤਾਂ ਨੂੰ, ਕਾਰ ਬਾਜ਼ਾਰ ਵਾਲਿਆਂ ਨੂੰ ਦੱਸਿਆ। ਉੱਥੋਂ ਫਿਰ ਮੈਂ ਇੱਕ ਵਿਨੋਦ ਆ ਥਾਣੇਦਾਰ, ਉਹਨੂੰ ਫੋਨ ਕੀਤਾ। ਫਿਰ ਮੈਂ ਸਿਟੀ ਚਲ ਗਿਆ, ਉੱਥੇ ਜਾ ਕੇ ਉਹਨਾਂ ਦੇ ਨਾਲ ਬੰਦੇ ਆਏ ਆ, ਇੱਥੇ ਕੈਮਰੇ ਚੈੱਕ ਕੀਤੇ ਆ, ਉਹਨਾਂ ਦੇ ਵਿੱਚ ਮੇਰੇ ਮਗਰ ਲੱਗੇ ਦੋ ਮੁੰਡੇ, ਉਹ ਵਿੱਚ ਕੈਮਰੇ 'ਚ ਆਏ ਆ। ਹਾਂਜੀ।
ਮੂੰਹ ਬੰਨੇ ਦੇ ਹੀ ਖੁੱਲੇ ਸੀ?
ਨਹੀਂ, ਇੱਕ ਨੇ ਟੋਪੀ, ਜਿਹੜਾ ਜਿਹਨੇ ਪਿੱਛੋਂ ਮਾਰੀ, ਉਹ ਟੋਪੀ ਪਾਈ ਦੀ ਸੀ ਪਿੱਛੇ। ਇੱਕ ਗੋਰਾ ਜਿਹਾ ਮੁੰਡਾ ਸੀ ਮੋਟਰਸਾਈਕਲ ਚਲਾਉਣ ਡਿਆ ਜਿਹੜਾ।
ਤੁਸੀਂ ਕੌਂਸਲਰ ਦਾ ਸਾਰਾ ਕੰਮ ਕਰਦੇ ਹੋ, ਮਤਲਬ ਵਾਈਫ ਤੁਹਾਡੇ ਕੌਂਸਲਰ ਹੈ, ਕੰਮ ਤੁਸੀਂ ਕਰਦੇ ਹੋ ਸਾਰਾ?
ਹਾਂਜੀ, ਹਾਂਜੀ।
ਕਦੀ ਸ਼ਹਿਰ 'ਚ ਦੇਖੇ ਨਹੀਂ ਆ ਮੁੰਡੇ? ਤੁਸੀਂ ਤਾਂ ਘੁੰਮਦੇ ਰਹਿੰਦੇ ਹੋ।
ਨਹੀਂ, ਮੈਨੇ ਕਦੀ ਇਹ ਖਿਆਲ ਹੀ ਨਹੀਂ ਕੀਤਾ ਸੀ। ਇਹ ਜਦੋਂ ਦੀ ਸਰਕਾਰ ਹੈ ਬਣੀ ਦੀ ਹੈ, ਘਟੀਆ ਸਰਕਾਰ ਹੈ, ਇਹਨੇ ਬੇੜਾ ਹੀ ਗਰਕ ਕਰ ਛੱਡਿਆ ਇਹਨਾਂ ਨੇ। ਗਰੀਬ।
ਕਿੱਧਰ ਨੂੰ ਗਏ ਉਹ, ਚੈਨੀ ਖੋਹ ਕੇ ਕਿੱਧਰ ਨੂੰ ਗਏ?
ਇਹ ਬੱਸ ਸਟੈਂਡ ਵੱਲ ਨੂੰ ਬਾਈਪਾਸ ਤੋਂ।
ਤੇ ਫਿਰ ਪੁਲਿਸ ਨੇ ਕੈਮਰੇ ਕੁਮਰੇ ਨਹੀਂ ਚੈੱਕ ਕੀਤੇ ਲਾਗੇ ਸ਼ਾਗੇ?
ਨਹੀਂ, ਹੁਣ ਕਰਕੇ ਗਏ ਆ।
ਹਾਂ, ਆਇਆ ਕੁਛ?
ਆਏ ਆ, ਉਹਦੇ ਵਿੱਚ ਫੋਟੋ ਆਈਆਂ ਉਹਨਾਂ ਦੀਆਂ।
ਫੋਟੋ ਆਈ ਹੈ?
ਹਾਂਜੀ।
ਕੀ ਮੰਗ ਕਰਦੇ? ਚੈਨੀ ਖੋਹੰਦੇ ਮੰਗ ਫੋਟੋ ਆਈ?
ਨਹੀਂ, ਮੇਰੇ ਮਗਰ ਲੱਗੇ ਦੇ।
ਪਿੱਛੇ ਲੱਗੇ ਦੇ?
ਹਾਂਜੀ।
ਕੀ ਹੁਣ ਪੁਲਿਸ ਨੂੰ ਕੀ ਕੰਪਲੇਂਟ ਦਿੱਤੀ?
ਦੇਖੋ, ਮੈਂ ਕਹਿੰਦਾ ਮੇਰੇ ਨਾਲ ਤਾਂ ਜੋ ਹੋ ਗਿਆ, ਪਰ ਲੋਕਾਂ ਦਾ ਰਾਜੀ ਹੋਣਾ ਚਾਹੀਦਾ ਏ।
ਕੀ ਮੰਗ ਕੀ ਕਰਦੇ ਹੋ?
ਮੰਗ ਕਰਦੇ ਆ ਵੀ ਮੈਨੂੰ ਇਨਸਾਫ ਦਿੱਤਾ ਜਾਏ ਤੇ ਇਹ ਅੱਗੇ ਤੋਂ ਕਿਸੇ ਨਾਲ ਨਾ ਹੋਏ।
ਦਿਨ ਦਿਹਾੜੇ ਏਦਾਂ ਵਾਰਦਾਤ
ਇਹ ਦਿਨ ਦਿਹਾੜੇ ਜੇ ਇਹ ਕੰਮ ਹੋਣ ਲੱਗ ਪਿਆ ਤਾਂ ਸਮਝ ਲਓ ਕਿ ਗੁਰਦਾਸਪੁਰ ਦਾ ਬੇੜਾ ਗਰਕ ਹੋਣਾ ਹੀ ਹੋਣਾ ਹੁਣ। ਜਿੰਨਾ ਚਿਰ ਇਹ ਸਰਕਾਰ ਰਹੇਗੀ ਬੇੜਾ ਗਰਕ, ਕਿਤੇ ਗੋਲੀਆਂ ਚੱਲਣ ਡਈਆਂ, ਕਿਤੇ ਚੈਨੀਆਂ, ਕਿਤੇ ਜਨਾਨੀਆਂ ਨਹੀਂ ਗੀਆਂ ਸੁਰੱਖਿਅਤ।
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 604 723 8027।